ਮਾਪਾ ਨਹੀਂ ਚਾਹੁੰਦਾ, ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਮੇਰੀ ਕੁੜੀ BA ਕਰੇ, MA ਕਰੇ, MSc ਕਰੇ, BCom ਕਰੇ, ਡਾਕਟਰ ਬਣੇ, ਇੰਜੀਨੀਅਰ ਬਣੇ, ਅਫਸਰ ਬਣੇ? ਕੌਣ ਨਹੀਂ ਚਾਹੁੰਦਾ ਜੀ? ਸਿਰਫ ਇਹਨਾਂ ਵਾਲੇ ਹੀ ਬਣਨ, ਠੇਕਾ ਲਿਆ ਇਹਨਾਂ ਨੇ? ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜ੍ਹਾਉਣ ਦਾ ਆਮ ਆਦਮੀ ਪਾਰਟੀ ਦਾ ਨਿਸ਼ਾਨਾ ਹੈ, ਮਿਸ਼ਨ ਹੈ। ਦਿੱਲੀ 'ਚ ਅਰਵਿੰਦ ਕੇਜਰੀਵਾਲ ਕਰ ਰਿਹਾ ਹੈ, ਉਹੀ ਪਾਰਟੀ ਹੈ, ਉਹੀ ਸਾਰੀ ਸੋਚ ਹੈ, ਅਸੀਂ ਪੰਜਾਬ 'ਚ ਕਰ ਰਹੇ ਹਾਂ। ਦਿੱਲੀ ਦੇ ਵਿੱਚ 2.5 ਲੱਖ ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਚ ਲਾਤੇ ਲੋਕਾਂ ਨੇ। ਇੰਨੇ ਵਧੀਆ ਸਰਕਾਰੀ ਸਕੂਲ ਬਣਾਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ। ਸਰਕਾਰੀ ਤੇ ਯਕੀਨ ਹੋ ਗਿਆ ਤਾਂ ਹੋ ਗਿਆ ਫਿਰ। ਕੋਈ ਟੈਲੈਂਟ ਦੀ ਕਮੀ ਨਹੀਂ, ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ, ਪ੍ਰਿੰਸੀਪਲ ਸਾਹਿਬ ਖੜ੍ਹੇ ਨੇ, ਬੜਾ ਵਧੀਆ ਸਟਾਫ ਹੋਊਗਾ, ਸਾਰਾ ਕੁਝ ਮਿਲੂਗਾ। ਇੱਥੋਂ ਪੜ੍ਹ ਕੇ ਬੱਚੇ ਅਫਸਰ ਬਣਨਗੇ। ਮੈਂ ਤੁਹਾਨੂੰ ਅੱਜ ਕਹਿ ਕੇ ਜਾਣਾ, ਮੇਰੇ 32 ਦੰਦ ਨੇ। ਔਰ ਕੋਈ ਪੀਲਾ ਕਾਰਡ, ਕੋਈ ਨੀਲਾ ਕਾਰਡ, ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ। ਤੁਹਾਡੀ ਗਰੀਬੀ ਚੱਕ ਸਕਦੇ ਆ ਤੁਹਾਡੇ ਬੱਚੇ, ਜੇ ਉਹਨਾਂ ਨੂੰ ਪੜ੍ਹਾ ਲਈਏ, ਉਹ ਪੜ੍ਹ ਕੇ ਅਫਸਰ ਬਣ ਜਾਣ, ਤਾਂ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ। ਇਹ ਮੈਂ ਕਹਿ ਕੇ ਜਾਣਾ ਅੱਜ। ਸਿਰਾਂ ਦੇ ਉੱਤੇ ਮੈਂ ਜਾਣਦਾ, ਮੈਂ ਤਾਂ ਪਿੰਡਾਂ ਚੋਂ ਆਇਆ ਹੋਇਆ ਜੀ। ਮੈਂ ਵੀ ਹੁਣ ਵੀ ਪਿੰਡ ਜਾਣਾ ਜਦੋਂ, ਚਾਚੀਆਂ ਤਾਈਆਂ ਹੀ ਨੇ ਸਾਡੀਆਂ ਉਹ, ਸਾਡੇ ਜਿਹੜੇ ਖੇਤਾਂ 'ਚ ਕੰਮ ਕਰਦੇ, ਇੰਨੂ ਨਾਲ ਨਾ, ਇੰਨੂ ਨਾਲ ਇੱਥੇ ਗੰਜ ਪੈ ਗਏ ਚਾਚੀਆਂ ਤਾਈਆਂ ਦੇ, ਵਾਲ ਉੱਡ ਗਏ ਇੰਨੂ ਨਾਲ। 24 ਘੰਟੇ ਇੰਨੂ ਰਹਿੰਦਾ ਹੈ। ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਲੱਕੜਾਂ ਵਾਲੀ ਪੰਡ, ਪਿਛਲੇ ਜਿਹੇ ਪਹਿਰ ਚਰੀ ਵਾਲੀ ਪੰਡ, ਇੰਨੂ ਰਹਿੰਦਾ ਇੱਥੇ ਇੰਨੂ। ਇਹਨਾਂ ਨੂੰ ਪੁੱਛ ਕੇ ਦੇਖਿਓ ਸੁਖਬੀਰ ਬਾਦਲ ਹੋਰਾਂ ਨੂੰ, ਆ ਕੈਪਟਨ ਅਮਰਿੰਦਰ ਹੋਰਾਂ ਨੂੰ, ਇੰਨੂ ਕੀ ਹੁੰਦਾ।